ਕਹਾਣੀ ਜਿੰਦ ਮਰਜਾਣੀ ਭਾਗ 46, ਲੇਖਕ ਸਿਮਰ ਸੰਧੂ ਜੀ। ਨੀ ਕੁੜੀਏ, ਤੈਨੂੰ ਸੁਣਦਾ ਨਹੀਂ, ਅਜੇ ਵੀ ਸੁੰਨੀ ਐ ਤੂੰ, ਤੇਰੇ ਤੇ ਕੋਈ ਅਸਰ ਹੀ ਨਹੀਂ ਹੁੰਦਾ ਕਿਸੇ ਗੱਲ ਦਾ, ਰਜਨੀ ਮਹੰਤ ਨੇ ਹਲੂਣਾ ਜਿਹਾ ਦਿੱਤਾ ਜਿੰਦ ਨੂੰ ਤੇ ਜਿੰਦ ਬੁੜਕ ਕੇ ਵੱਜੀ। ਕੀ ਆ ਬੀਬੀ, ਇੱਕ ਤਾਂ ਬੰਦਾ ਊਂ ਥੱਕਿਆ ਹੰਭਿਆ ਹੁੰਦਾ ਤੇ ਦੂਜਾ ਤੁਸੀਂ ਊਂ ਹੀ ਧੱਕੇ ਮਾਰੀ ਜਾਨੀਆਂ ਦੋਨੇ ਜਣੀਆਂ, ਮੂੰਹ ਨਾਲ ਵੀ ਗੱਲ ਹੁੰਦੀ ਐ ਕਿ ਨਹੀਂ, ਥੋਨੂੰ ਤਾਂ ਪਤਾ ਹੀ ਨਹੀਂ ਕੀ ਲੱਛ ਚੜੀ ਰਹਿੰਦੀ ਐ, ਊਂ ਹੀ ਮੋਢਾ ਦੁਖਣ ਲਾ ਦਿੱਤਾ। ਜਿੰਦ ਨੇ ਤਿਉੜੀ ਜਿਹੀ ਪਾਈ ਤੇ ਗੁੱਸਾ ਜਿਹਾ ਕੀਤਾ, ਪਰ ਰਜਨੀ ਮਹੰਤ ਨੇ ਉਲਟਾ ਹੋਰ ਗੁੱਸਾ ਕੀਤਾ। ਅੱਛਾ ਆਈ ਵੱਡੀ ਮਹਾਰਾਣੀ, ਤੈਨੂੰ ਅਸੀਂ ਦੋ ਜਣੀਆਂ ਬੋਲਦੀਆਂ ਤਾਂ ਸੁਣੀਆਂ ਨਹੀਂ, ਧਿਆਨ ਕਿੱਥੇ ਤੇਰਾ, ਪਹਿਲਾਂ ਤਾਂ ਇਹ ਦੱਸ ਤੂੰ। ਨਾ ਤੂੰ ਸੁੱਤੀ ਪਈ ਸੀ ਜਿਹੜਾ ਤੈਨੂੰ ਸੁਣਿਆ ਨਹੀਂ ਸੀ, ਜਾਗਦੀ ਤਾਂ ਪਈ ਐ, ਝਾਕੀ ਕਿਤੇ ਹੋਰ ਜਾਨੀ ਐ ਤੇ ਅਸੀਂ ਤੈਨੂੰ ਦਿਸੀਆਂ ਨਹੀਂ, ਕਹਿੰਦੀ ਰਜਨੀ ਮਹੰਤ ਨੇ ਜਿੰਦ ਦੇ ਮੂਹਰੇ ਰੋਟੀ ਰੱਖੀ। ਮਾਰਤੀ ਭੁੱਖ ਮੇਰੀ ਤੁਸੀਂ ਦੋਵਾਂ ਨੇ, ਜਿਹੜਾ ਮੇਰੇ ਸਿਰਹਾਣੇ ਖੜ੍ਹ ਕੇ ਲੈਕਚਰ ਦੇਣ ਲੱਗ ਗਈਆਂ। ਨਾ ਤੁਹਾਨੂੰ ਕੰਮ ਹੈ ਨਹੀਂ ਦੋਵਾਂ ਨੂੰ ਕੋਈ, ਜਿਹੜਾ ਤੁਸੀਂ ਮੈਨੂੰ ਆ ਕੇ ਸੁਣਾਉਣ ਲੱਗ ਪਈਆਂ ਏ, ਮਨ ਦੁਖੀ ਕਰਤਾ ਮੇਰਾ ਤੁਸੀਂ। ਇਹ ਜਿੰਦ ਦਾ ਰਜਨੀ ਤੇ ਪ੍ਰੀਤੀ ਮਹੰਤ ਨੂੰ ਵਰਾਉਣ ਦਾ ਤਰੀਕਾ ਸੀ। ਇਹਦਾ ਨਤੀਜਾ ਇਹੀ ਨਿਕਲਣਾ ਸੀ ਕਿ ਦੋਵਾਂ ਦਾ ਦਿਲ ਪਸੀਜ ਜਾਣਾ ਸੀ। ਹੋਇਆ ਵੀ ਇਵੇਂ ਹੀ, ਦੋਵਾਂ ਦੇ ਦਿਲ ਸੱਚੀਓਂ ਪਸੀਜ ਗਏ। ਇਹ ਜਿੰਦ ਨੂੰ ਉਹਨਾਂ ਦੀ ਕਮਜ਼ੋਰੀ ਦਾ ਪਤਾ ਸੀ। ਅਸਲ ਵਿੱਚ ਪ੍ਰੀਤੀ ਤੇ ਰਜਨੀ ਮਹੰਤ ਦਾ ਜਿੰਦ ਨਾਲ ਮੋਹ ਹੀ ਬਹੁਤ ਜ਼ਿਆਦਾ ਸੀ। ਜਿੰਦ ਨੂੰ ਦੁਖੀ ਨਹੀਂ ਸੀ ਦੇਖ ਸਕਦੀਆਂ ਉਹ। ਉਹਨਾਂ ਨੂੰ ਦੁਖੀ ਦੇਖਣਾ ਮੌਤ ਦੇ ਬਰਾਬਰ ਲੱਗਦਾ ਸੀ ਤੇ ਜਿੰਦ ਤੇ ਚੜ੍ਹਦੀ ਜਵਾਨੀ ਦਾ ਅਸਰ ਵੀ ਉਹਨਾਂ ਨੂੰ ਪਹਿਲਾਂ ਹੀ ਦਿਖਣਾ ਸੀ। ਚੱਲ ਚੰਗਾ ਬੇਬੇ, ਗਲਤੀ ਹੋ ਗਈ, ਅਸੀਂ ਤਾਂ ਤੇਰਾ ਉਤਰਿਆ ਮੂੰਹ ਵੇਖਿਆ ਤੇ ਤਾਂ ਹੀ ਤੇਰੇ ਕੋਲੇ ਆ ਗਈਆਂ। ਸਾਨੂੰ ਡਰ ਲੱਗਦਾ ਲੋੜ ਤੋਂ ਜ਼ਿਆਦਾ ਹਾਸਾ ਤੇ ਰੋਣੇ ਤੋਂ। ਜਿੰਨਾ ਹੱਸਦੀ ਐਂ ਫਿਰ ਓਨਾ ਹੀ ਰੋਨੀ ਐਂ ਤੂੰ, ਸਾਡੇ ਤੋਂ ਝੱਲਿਆ ਨਹੀਂ ਜਾਂਦਾ। ਦੇਖ ਧੀਏ, ਸਾਡੀ ਮਹੰਤਾਂ ਦੀ ਦੁਨੀਆ ਵੱਖਰੀ ਐ। ਜਵਾਨੀ ਤਾਂ ਸਾਡੇ ਤੇ ਵੀ ਆਉਂਦੀ ਐ, ਪਰ ਸਾਡੀ ਜਵਾਨੀ ਦਾ ਆਸ਼ਕ ਕੋਹਾਂ ਦੂਰ ਰਹਿੰਦਾ। ਸਾਨੂੰ ਜਵਾਨੀ ਬੁਢਾਪੇ ਹਰ ਉਮਰ ਵਿੱਚ ਲੋਕਾਂ ਦੇ ਵਿਹੜਿਆਂ ਵਿੱਚ ਹੀ ਨੱਚਣਾ ਪੈਣਾ। ਕਿਸੇ ਦੇ ਖਿਆਲਾਂ ਵਿੱਚ ਨਹੀਂ ਰਹਿਣ ਦਾ ਹੁਕਮ ਸਾਨੂੰ, ਰਜਨੀ ਨੇ ਜਿੰਦ ਨੂੰ ਬੁੱਕਲ ਵਿੱਚ ਲੈਂਦਿਆਂ ਕਿਹਾ ਤੇ ਜਿੰਦ ਵੀ ਬੜੇ ਧਿਆਨ ਨਾਲ ਗੱਲ ਸੁਣ ਕੇ ਉਦਾਸ ਜਿਹੀ ਹੋ ਗਈ। ਕੁਛ ਪਲ ਪਹਿਲਾਂ ਜਿਹੜੀ ਪਿਆਰ ਦੀਆਂ ਤੰਦਾਂ ਨੂੰ ਕੱਤ ਰਹੀ ਸੀ, ਉਹ ਹੁਣ ਉਦਾਸ ਹੋ ਗਈ। ਸਮਝ ਆ ਗਿਆ ਸੀ ਜਿੰਦ ਨੂੰ, ਇਹ ਇਸ਼ਕ ਮੁਸ਼ਕ ਸਾਡੇ ਵਾਸਤੇ ਨਹੀਂ ਬਣੇ, ਅਸੀਂ ਸਿਰਫ ਨੱਚ ਕੇ ਲੋਕ ਪਰਚਾਵੇ ਕਰ ਸਕਦੇ ਹਾਂ ਬੱਸ। ਜਿੰਦ ਨੇ ਰਜਨੀ ਮਹੰਤ ਨੂੰ ਆਪਣੀਆਂ ਬਾਹਾਂ ਨਾਲ ਕੱਸਿਆ ਤੇ ਘੁੱਟ ਕੇ ਨਾਲ ਲੱਗ ਗਈ।
ਜਿੰਦ ਨੇ ਦੋ ਕੁ ਬੁਰਕੀਆਂ ਰੋਟੀ ਖਾਧੀ, ਪਰ ਪਿਆਰ ਦੀ ਪੀਂਘ ਚੜ੍ਹਨ ਤੋਂ ਪਹਿਲਾਂ ਹੀ ਟੁੱਟ ਜਾਣ ਦਾ ਦੁੱਖ ਹੋਇਆ। ਬਿਨਾਂ ਕਿਸੇ ਗੱਲ ਸਾਂਝੀ ਕੀਤੇ ਜਿੰਦ ਉਵੇਂ ਹੀ ਉੱਥੇ ਹੀ ਪੈ ਗਈ। ਥੱਕ ਤਾਂ ਪਹਿਲਾਂ ਹੀ ਗਈ ਸੀ ਤੇ ਹੁਣ ਮਨ ਵੀ ਉਦਾਸ ਹੋ ਗਿਆ ਸੀ। ਸੋਚਾਂ ਸੋਚਦੀ ਪਤਾ ਨਹੀਂ ਕਦੋਂ ਅੱਖ ਲੱਗ ਗਈ, ਉਸ ਨੂੰ ਪਤਾ ਹੀ ਨਹੀਂ ਲੱਗਿਆ। ਤੜਕੇ ਦਿਨ ਚੜ੍ਹੇ ਅੱਖ ਖੁੱਲ੍ਹੀ ਜਿੰਦ ਦੀ ਤੇ ਸਭ ਤੋਂ ਪਹਿਲਾਂ ਜਿੰਦ ਨੇ ਜੀਵਨ ਵੱਲੋਂ ਦਿੱਤੀ ਚਿੱਠੀ ਸਾਂਭੀ। ਪਾੜ ਕੇ ਸੁੱਟਣ ਦੀ ਥਾਂ ਸਾਂਭ ਕੇ ਰੱਖ ਦਿੱਤੀ। ਮਨ ਨੂੰ ਸਮਝਾਇਆ ਸੀ ਪਹਿਲਾਂ ਹੀ ਕਿ ਇਹ ਨਹੀਂ ਹੋਣਾ ਸਾਡੀ ਜ਼ਿੰਦਗੀ ਵਿੱਚ। ਜਿੰਦ ਹੁਣ ਪਹਿਲਾਂ ਵਾਂਗ ਤਿਆਰ ਹੋਈ, ਪਹਿਲਾਂ ਵਾਲੀ ਮੜਕ ਤੇ ਪਹਿਲਾਂ ਵਾਲਾ ਨਖਰਾ ਤੇ ਉਵੇਂ ਹੀ ਜਿੰਦ ਦੁਬਾਰਾ ਬਣ ਗਈ। ਰਜਨੀ ਮਹੰਤ ਨੇ ਜਿੰਦ ਦਾ ਉਹੀ ਰੂਪ ਵੇਖਿਆ ਤੇ ਖੁਸ਼ੀ ਵੀ ਹੋਈ ਦੋਵਾਂ ਨੂੰ। ਅੱਜ ਫਿਰ ਸਾਰਿਆਂ ਨਾਲ ਜਿੰਦ ਨੂੰ ਜਾਣਾ ਪੈਣਾ ਸੀ। ਪਹਿਲਾਂ ਵਾਂਗ ਸਭ ਕੁਝ ਉਵੇਂ ਹੀ ਹੋਇਆ। ਜਿੰਦ ਗੱਡੀ ਵਿੱਚ ਬੈਠੀ ਤੇ ਆਪਣੀ ਮੰਜ਼ਿਲ ਵੱਲ ਚੱਲ ਪਈ। ਅਜੇ ਅਗਲੇ ਘਰ ਜਾ ਕੇ ਖੜ੍ਹੇ ਹੀ ਸੀ ਕਿ ਅੱਗੇ ਫਿਰ ਜੀਵਨ ਸਕੂਟਰ 'ਤੇ ਖੜ੍ਹਾ। ਸਵਾਲੀਆ ਨਜ਼ਰਾਂ ਤੇ ਬੜੀ ਉਮੀਦ ਨਾਲ ਜੀਪ ਵੱਲ ਵੇਖਿਆ। ਵੇਖ ਤਾਂ ਪ੍ਰੀਤੀ ਮਹੰਤ ਨੇ ਵੀ ਲਿਆ ਸੀ, ਪਰ ਬਿਨਾਂ ਬੋਲੇ ਜਿੰਦ ਵੱਲ ਵੇਖਣ ਲੱਗ ਪਈ। ਜਿੰਦ ਇੱਕ ਵਾਰ ਤਾਂ ਜੀਵਨ ਨੂੰ ਵੇਖ ਕੇ ਮਨ ਹੀ ਮਨ ਵਿੱਚ ਪਿਘਲ ਚੱਲੀ ਸੀ, ਪਰ ਫਿਰ ਜਿੰਦ ਨੂੰ ਰਜਨੀ ਬੀਬੀ ਦੀ ਉਹੀ ਗੱਲ ਯਾਦ ਆ ਗਈ। ਜਿੰਦ ਮੁੜ ਉਹੀ ਰੂਪ ਵਿੱਚ ਆਈ। ਬਿਨਾਂ ਕੋਈ ਰਿਐਕਸ਼ਨ ਤੇ ਜਿੰਦ ਚੁੱਪਚਾਪ ਪ੍ਰੀਤੀ ਮਹੰਤ ਦੇ ਮਗਰ ਤੁਰ ਪਈ। ਜੀਵਨ ਪਹਿਲਾਂ ਵਾਂਗ ਜਿੰਦ ਦੇ ਮਗਰ ਹੀ ਤੁਰ ਪਿਆ। ਜੀਵਨ ਆਪਣੇ ਸਵਾਲ ਦੇ ਜਵਾਬ ਲਈ ਤੜਫ ਗਿਆ ਸੀ, ਪਰ ਜਿੰਦ ਜਿਵੇਂ ਜੀਵਨ ਨੂੰ ਵੇਖ ਕੇ ਅਣਦੇਖਿਆ ਹੀ ਕਰ ਦਿੱਤਾ ਸੀ ਜਿੰਦ ਨੇ। ਜਿੰਦ ਜੀਵਨ ਨਾਲ ਨਜ਼ਰਾਂ ਵੀ ਨਹੀਂ ਮਿਲਾ ਰਹੀ ਸੀ ਹੁਣ, ਪਰ ਜੀਵਨ ਜਿੰਦ ਬਿਨਾਂ ਪਲ-ਪਲ ਤੜਫ ਰਿਹਾ ਸੀ। ਇੱਕ ਪਾਸੇ ਜੀਵਨ ਦਾ ਦਿਲ ਵੀ ਡਰ ਰਿਹਾ ਸੀ ਕਿ ਕਿਤੇ ਜਿੰਦ ਚਿੱਠੀ ਪੜ੍ਹ ਕੇ ਗੁੱਸਾ ਤਾਂ ਨਹੀਂ ਕਰ ਗਈ, ਜਾਂ ਫਿਰ ਜਿੰਦ ਨੇ ਚਿੱਠੀ ਪੜ੍ਹੀ ਨਹੀਂ ਅਜੇ ਤੱਕ। ਇਹ ਸਭ ਸਵਾਲ ਜੀਵਨ ਦੇ ਦਿਮਾਗ ਵਿੱਚ ਖੌਰੂ ਪਾਈ ਜਾਂਦੇ ਸੀ, ਪਰ ਜਿੰਦ ਉਹਨੂੰ ਇੱਕ ਪਾਸਾ ਵੀ ਨਹੀਂ ਕਰ ਰਹੀ ਸੀ, ਨਾ ਹਾਂ ਤੇ ਨਾ ਨਾ। ਉਸਨੇ ਕੋਈ ਉੱਤਰ ਨਾ ਦਿੱਤਾ। ਗੱਲ ਉਲਝਣ ਵਿੱਚ ਸੀ। ਜੀਵਨ ਆਪਣੇ ਸਵਾਲ ਦਾ ਜਵਾਬ ਲਏ ਬਿਨਾਂ ਵਾਪਸ ਵੀ ਨਹੀਂ ਸੀ ਜਾਣਾ ਚਾਹੁੰਦਾ। ਜੀਵਨ ਰੋਣ ਹਾਕਾ ਹੋਇਆ ਪਿਆ ਸੀ।
ਪਰ ਹੁਣ ਜਿੰਦ ਉਹਨੂੰ ਕਿਸੇ ਪਾਸੇ ਵੀ ਜਵਾਬ ਦੇਣਾ ਤਾਂ ਦੂਰ ਦੀ ਗੱਲ, ਜਿੰਦ ਉਹਨੂੰ ਅਣਗੌਲਿਆ ਕਰਨ ਲੱਗੀ ਪਈ ਤੇ ਇਹੀ ਗੱਲ ਹੁਣ ਜੀਵਨ ਨੂੰ ਚੁੱਭ ਕੇ ਬੁਰਾ ਹਾਲ ਕਰਦੀ ਰਹੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਅਗਲਾ ਭਾਗ ਤੁਹਾਨੂੰ ਜਲਦੀ ਹੀ ਸੁਣਾਵਾਂਗੇ ਜੀ। ਪੂਰੀ ਕਹਾਣੀ ਸੁਣਨ ਲਈ ਅਗਲਾ ਭਾਗ ਜ਼ਰੂਰ ਸੁਣਨਾ। ਪਲੀਜ਼ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਰੱਖਿਆ ਕਰੋ ਤਾਂ ਕਿ ਸਾਨੂੰ ਵੀ ਹੌਸਲਾ ਅਫਜ਼ਾਈ ਮਿਲੇ। ਜ਼ਰੂਰ ਕਮੈਂਟ ਲਿਖਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।